ਤਿਆਰ ਹੈ, ਪੰਜਾਬੀ ਪਹਿਰਾਵੇ ਵਿੱਚ ਤਿਆਰ ਹੋ ਕੇ ਆ ਜਾ, ਆ ਜਾ।
ਜਿਨ੍ਹਾਂ ਦੇ ਟਿੱਕੇ ਲੱਗੇ ਆ, ਸਾਰੀਆਂ ਭੈਣਾਂ ਆ ਜਾਣ।
ਵੱਡ- ਵੱਡੀਆਂ ਵੀ ਭੈਣਾਂ ਚੋਂ ਵੀ ਜਿਹੜੀ ਇਕੱਠੀਆਂ ਤਿਆਰ ਹੋ ਕੇ ਉਹ ਆ।
ਆ ਜਾਓ ਵੱਡੀਆਂ ਭੈਣਾਂ ਵੀ ਆ ਜਾਓ ਟਿੱਕੇ ਵਾਲੀਆਂ।
ਆ ਜਾਓ, ਆ ਜਾਓ, ਸ਼ਾਬਾਸ਼। ਚਾਹੇ ਪੰਜਾਬੀ ਸੂਟ ਹੈ, ਚਾਹੇ ਦੂਸਰੀ ਡਰੈਸ ਹੈ, ਲਈ ਹੋਈ ਆ, ਆ ਜਾਓ।
ਟਿੱਕੇ ਟਿੱਕੇ ਚਾਹੇ ਵੱਡੇ ਆ ਚਾਹੇ ਛੋਟੇ ਆ, ਆ ਜਾਣ, ਟਿੱਕੇ ਚੱਲਣਗੇ। ਉਹਨਾਂ ਦਾ ਵੀ ਮੋਸਟ welcome ਹੈ।
ਇੱਕ ਨਾ ਸਿੱਧੇ ਵਾਲਾ ਗੀਤ ਲਾ ਦਿਓ, ਵਧੀਆ ਜਿਹਾ।
Hello hello. ਸੋ ਜੀ ਆਪਣੇ ਦਰਮਿਆਨ ਇਸ ਮਹਿਫਿਲ ਨੂੰ ਚਾਰ ਚੰਨ ਲਾਉਣ ਵਾਸਤੇ ਆਏ ਨੇ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਤੁਹਾਡੇ ਇੱਥੇ ਰੂਬਰੂ ਹੋਏ ਹਾਂ, ਮੈਡਮ ਰੀਤੂ ਸਵੇਰਾ ਜੀ। ਉਸ ਦੇ ਨਾਲ ਹੀ ਜਿਸ ਤਰ੍ਹਾਂ ਕਿ ਆਮ ਹੀ ਤੁਸੀਂ ਆਪਾਂ ਕਈ ਗੀਤਾਂ ਦੀਆਂ ਰੀਲਾਂ ਵੀ ਬਣਾਈਆਂ ਤੇ ਰੀਲਾਂ ਦੇਖੀਆਂ ਵੀ ਹੋਣਗੀਆਂ, ਸੁਣੀਆਂ ਵੀ ਹੋਣਗੀਆਂ, ਕੰਨਾਂ ਦੇ ਕਾਂਟੇ। ਸੋ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਸਾਡੇ ਦਰਮਿਆਨ ਮੈਡਮ ਬਹੁਤ ਹੀ ਅੱਛੇ ਸਿੰਗਰ ਜੋਤੀ ਗਿੱਲ, ਉਹਨਾਂ ਨਾਲ ਦੇ ਤਾੜੀ ਮਾਰ ਦਿਓ ਇੱਕ ਵਾਰੀ। ਆਵਾਜ਼ ਮਾੜੀ ਹੋਰ ਕਰ। ਸਾਡੇ ਵੀਰ ਵੀ ਹੈ ਛੋਟੇ ਸਤਨਾਮ ਸ਼ੀਨਾ ਜੀ, ਉਹ ਵੀ ਪਹੁੰਚੇ ਨੇ। ਜੀ ਆਇਆਂ ਨੂੰ ਜੀ, ਮੋਸਟ welcome. ਔਰ ਸਾਡੇ ਪਿਪਲੀ ਪੀਂਘਾਂ ਪਾਈਆਂ, ਨੱਚਣ ਕੁੱਦਣ ਕਰਨ ਕਲੋਲਾਂ ਨਣਦਾਂ ਤੇ ਭਰਜਾਈਆਂ, ਇੱਕ ਦੂਜੇ ਆਜੋ ਹਾਣ ਦਿਓ ਲੱਗੀਆਂ ਸਾਉਣ ਦੀਆਂ ਝੜੀਆਂ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਸੋ ਅਗਲਾ ਕੀ ਪ੍ਰੋਗਰਾਮ ਆ?
Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ Punjabiyat Di Awaaz ਦੀ ਟੀਮ ਹੈ ਜਿਹੜੀ ਪਹੁੰਚੀ ਹੈ ਪਿੰਡ ਬੀੜ ਤਲਾਬ, ਜਿੱਥੇ ਇੱਕ ਮੇਲਾ ਤੀਆਂ ਦਾ ਕਰਵਾਇਆ ਜਾ ਰਿਹਾ ਪਿੰਡ ਦੇ ਸਹਿਯੋਗ ਨਾਲ। ਰੀਤੂ ਜੀ ਦੀ ਅਗਵਾਈ ਦੇ ਹੇਠ ਇਹ ਮੇਲਾ ਪਹਿਲੀ ਵਾਰ ਪਿੰਡ ਬੀੜ ਤਲਾਬ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਦੇ ਰਹੋ ਤਾਂ ਕਿ ਇਹੋ ਜਿਹੇ ਜਿਹੜੇ ਮੇਲੇ ਆ ਤੁਹਾਨੂੰ ਅਸੀਂ ਪਹਿਲ ਦੇ ਆਧਾਰ 'ਤੇ ਦਿਖਾਉਂਦੇ ਰਹੀਏ। ਦੱਸ ਦਈਏ ਕਿ ਇਹ ਮੇਲਾ ਧੀਆਂ ਭੈਣਾਂ ਦਾ ਇੱਕ ਸਾਉਣ ਦੇ ਮਹੀਨੇ ਵਿੱਚ ਹਰ ਜਗ੍ਹਾ ਦੇ ਉੱਤੇ ਜਿਹੜਾ ਮੇਲਾ ਇਹ ਲੱਗਦਾ। ਇਹ ਇੱਕ ਧੀਆਂ ਭੈਣਾਂ ਦਾ ਇੱਕ ਚਾਵਾਂ ਭਰਿਆ ਮੇਲਾ ਹੁੰਦਾ, ਜਿਸ ਨੂੰ ਇੱਕ ਧੀਆਂ ਭੈਣਾਂ ਜਿਹੜੀਆਂ ਉਹ ਸਾਂਝੇ ਤੌਰ 'ਤੇ ਮਨਾਉਂਦੀਆਂ। ਇੱਥੇ ਕਈ ਤਰ੍ਹਾਂ ਦੇ ਲੰਗਰ ਵੀ ਲਗਾਏ ਜਾਂਦੇ ਹੁੰਦੇ ਆ ਅਤੇ ਜੋ ਕਿ ਸਮਾਜ ਸੇਵੀ ਵੱਲੋਂ ਹੁੰਦੇ ਨੇ।
ਚਾਹੇ ਪੰਜਾਬੀ ਸੂਟ ਹੈ, ਚਾਹੇ ਦੂਸਰੀ ਡਰੈਸ ਹੈ,
ਇਸ ਮੇਲੇ ਦੇ ਵਿੱਚ ਜਿਹੜਾ ਮੇਲਾ ਅੱਜ
ਲਈ ਹੋਈ ਆ, ਆ ਜਾਓ।
ਟਿੱਕੇ ਟਿੱਕੇ ਚਾਹੇ ਵੱਡੇ ਆ ਚਾਹੇ ਛੋਟੇ ਆ, ਆ ਜਾਣ, ਟਿੱਕੇ ਚੱਲਣਗੇ।
ਬੀੜ ਤਲਾਬ ਦੇ ਵਿੱਚ ਲਗਾਇਆ ਗਿਆ, ਇੱਥੇ ਜੋਤੀ ਗਿੱਲ ਜੋ ਪੰਜਾਬ ਦੇ ਬਹੁਤ ਮਸ਼ਹੂਰ ਗਾਇਕ ਹੈ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ। ਦਿਖਾਉਂਦੇ ਆ ਲਾਈਵ ਤਸਵੀਰਾਂ, ਦੇਖਦੇ ਰਹੋ।
ਰੀਤੂ ਸਵੇਰਾ ਜੀ, ਆ ਜਾਓ ਭੈਣ।
ਹਾਂਜੀ ਮੈਡਮ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਮੈਂ ਆਸ ਵੈਲਫੇਅਰ ਸੋਸਾਇਟੀ ਦੀ ਮੈਂਬਰ ਹਾਂ ਔਰ ਆਂਗਨਵਾੜੀ ਦੀ ਯੂਨੀਅਨ ਪ੍ਰੈਜ਼ੀਡੈਂਟ, ਪ੍ਰੈਸ ਸਕੱਤਰ ਜ਼ਿਲ੍ਹੇ ਦੀ ਤੇ ਵਰਕਿੰਗ ਕਮੇਟੀ ਦੀ ਮੈਂਬਰ ਹਾਂ। ਤੇ ਅੱਜ ਅਸੀਂ ਇੱਥੇ ਤੀਆਂ ਦਾ ਪ੍ਰੋਗਰਾਮ ਰੱਖਿਆ ਹੈ। ਜਿਹੜਾ ਤੀਆਂ ਦਾ ਪ੍ਰੋਗਰਾਮ ਰੱਖਿਆ ਹੈ, ਇਹਦੇ 'ਚ ਨੱਚ ਕੇ, ਗਿੱਧਾ ਟੱਪ ਕੇ ਵੀ ਇੱਥੇ ਇੰਜੋਏ ਕਰਨ ਆਏ ਆ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੰਖਿਆ 'ਚ ਵੀ ਜਨ ਵੀ ਅਬ- ਲੇਡੀਜ਼ ਆਈ ਹੋਈਆਂ, ਬੱਚੇ ਆਏ ਹੋਏ ਆ ਇੰਜੋਏ ਕਰਨ ਵਾਸਤੇ। ਤੇ ਇੱਥੇ ਜਿਹੜੀ ਆ ਤੀਆਂ ਪ੍ਰੋਗਰਾਮ ਮਨਾਉਣ ਦਾ ਸਾਡਾ ਮਕਸਦ ਹੁੰਦਾ ਹੈ, ਇਹ ਵਿਰਾਸਤ ਨਾਲ ਜੁੜੇ ਹੋਣ ਦਾ ਹੁੰਦਾ ਹੈ ਵੀ ਇਹ ਅੱਜ ਵੀ ਆਪਣੇ ਜਿਹੜੇ ਲੋਕ ਹੈਗੇ ਵਿਰਾਸਤ ਨਾਲ ਜੁੜੇ ਹੋਏ ਆ, ਵੀ ਜਿਹੜਾ ਤੀਆਂ ਦਾ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਕਰਕੇ ਅਸੀਂ ਇੱਥੇ ਜਿਹੜੇ ਵੀ ਮੈਂਬਰ ਇੱਥੇ ਆਏ ਆ, ਇੱਥੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਆ। ਇੱਥੇ ਵਿਰਾਸਤ ਮੇਲੇ ਵਾਂਗੂ ਵੀ ਅਸੀਂ ਇੱਥੇ ਲਗਾ ਰੱਖਿਆ, ਜਿਵੇਂ ਸ- ਅਹ ਅਸੀਂ ਪੁਰਾਣੀ ਚਰਖਾ ਕੱਤਦੇ ਸੀ ਜਿਵੇਂ, ਉਹ ਵੀ ਲਗਾਇਆ ਹੋਇਆ ਹੈ। ਔਰ ਇੱਥੇ ਜਿਵੇਂ ਛੋਟੀ ਛੋਟੀ ਕੁੜੀਆਂ ਹੈਗੀਆਂ, ਤਿਆਰ ਹੋ ਕੇ ਗਿੱਧਾ ਪਾਇਆ ਉਹਨਾਂ ਨੇ, ਉਹਨਾਂ ਨੇ ਸੋਲੋ ਡਾਂਸ ਹੈ, ਵੀ ਸਾਰੇ ਫੰਕਸ਼ਨ ਇਹਦੇ 'ਚ ਉਹ ਕੀਤਾ ਗਿਆ ਹੈ ਆਰਗੇਨਾਈਜ਼। ਔਰ ਇਹਦੇ 'ਚ ਜਿਹੜਾ ਖਾਸ ਪ੍ਰਬੰਧ ਕੀਤਾ ਗਿਆ ਹੈ, ਇੱਥੇ ਜਿਹੜੇ ਆਪਣੇ ਐਮਐਲਏ ਐਮਐਲਏ ਸਾਹਿਬ ਵੀ ਆਏ ਹੋਏ ਆ ਔਰ ਆਪਣੇ ਮੇਅਰ ਸਾਹਿਬ ਜਿਹੜੇ ਬਠਿੰਡੇ ਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ ਸੀਗਾ। ਉਹ ਆਪਣੇ ਮੰਚ ਤੇ ਆਉਣਗੇ ਤੇ ਆਪਣੇ
ਸਿਕਿਉਰਿਟੀ ਦਾ ਪ੍ਰਬੰਧ ਵੀ ਹੈਗਾ?
ਹਾਂਜੀ, ਇੱਥੇ ਪ- ਪੁਲਿਸ ਪ੍ਰਸ਼ਾਸਨ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਇੱਥੇ ਸਿਕਿਉਰਿਟੀ ਲਗਾਈ ਗਈ ਹੈ, ਕਿਉਂਕਿ ਇਸ ਜਗ੍ਹਾ ਤੇ ਜਿਹੜਾ ਹੈਗਾ ਹੈ ਵੀ ਜਨਸੰਖਿਆ ਜ਼ਿਆਦਾ ਹੋਣ ਕਰਕੇ ਇੱਥੇ ਗੁੰਡਾਗਰਦੀ ਵੀ ਹੋ ਸਕਦੀ ਹੈ। ਇਸ ਕਰਕੇ ਵੀ ਅਸੀਂ ਇਸ ਨੂੰ ਹਾਲਾਤ ਨੂੰ ਕੰਟਰੋਲ ਕਰਨ ਵਾਸਤੇ ਪ੍ਰਸ਼ਾਸਨ ਦਾ ਸਹਾਰਾ ਲਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸੰਸਥਾ ਤੁਹਾਡੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਸਵੇਰਾ ਆ, ਸੋਸ਼ਲ ਵੈਲਫੇਅਰ ਸੋਸਾਇਟੀ ਬਠਿੰਡਾ ਦੀ ਮੈਂ ਪ੍ਰੈਜ਼ੀਡੈਂਟ ਆ। ਇੱਥੇ ਇਹ ਕਰ ਇਸ ਕਰਕੇ ਇਹ ਦੱਸ ਰਹੀ ਹਾਂ, ਮੈਂ ਐਮਐਲਏ ਮੱਖਣ ਸਿੰਘ ਜੀ ਦੀ ਡਾਟਰ ਇਨ ਲਾ, ਜੋ ਕਿ ਬਠਿੰਡਾ ਦਿਹਾਤੀ ਤੋਂ ਦੋ ਵਾਰੀ ਐਮਐਲਏ ਰਹਿ ਚੁੱਕੇ ਨੇ, ਤੇ ਮੇਰੇ ਹਸਬੰਡ ਜੋ ਕਿ ਸਟੇਟ ਦੇ ਚੇਅਰਮੈਨ ਸਵੇਰਾ ਸਿੰਘ ਜੀ, ਤੇ ਅੱਜ ਇੱਥੇ ਨਹੀਂ ਆ ਪਾਏ ਕਿਸੇ ਕਾਰਨ ਕਰਕੇ, ਪਰ ਮੇਰੇ ਪਾਪਾ ਦਾ ਇਹ ਪੁਰਾਣਾ ਹਲਕਾ ਗਾ। ਇੱਥੇ ਦੀ ਬੀੜ ਤਲਾਅ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਇਹਨਾਂ ਦੇ ਪਿਆਰ ਕਰਕੇ ਦੋ ਵਾਰੀ ਐਮਐਲਏ ਰਹੇ ਸਾਡੇ ਫਾਦਰ ਇਨ ਲਾ। ਤੇ ਅੱਜ ਫਸਟ ਟਾਈਮ ਇੱਥੇ ਅਸੀਂ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰ ਰਹੇ ਹਾਂ। ਪਹਿਲਾਂ ਡਾਕਟਰ ਕਰਾਉਂਦੇ ਰਹਿੰਦੇ ਨੇ, ਡਾਕਟਰ ਅਮਨ ਕਰਾਉਂਦੇ ਇੱਥੇ, ਬਟ ਉਹਨਾਂ ਦੇ ਨਾਲ ਅੱਜ ਮੈਂ ਫਸਟ ਟਾਈਮ ਕੀਤਾ ਇਹ, ਤੇ ਬਹੁਤ ਅੱਛਾ ਲੱਗ ਰਿਹਾ। ਰਿਵਾਇਤੀ ਤੀਆਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਤੇ ਬਹੁਤ ਜ਼ਿਆਦਾ ਵਧੀਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅੱਛਾ ਅਰੇਂਜ ਹੋਇਆ ਹੋਇਆ ਤੇ ਕਿੰਨਾ ਜ਼ਿਆਦਾ ਵਧੀਆ, ਬਹੁਤ ਇਕੱਠ ਮਾ- ਜਿਹੜਾ ਹੈ ਤੁਸੀਂ ਦੇਖਿਆ ਕਿ ਕਿੰਨਾ ਜ਼ਿਆਦਾ ਠੀਕ ਇੰਜੋਏ ਕਰ ਰਹੀਆਂ ਨੇ ਸਾਰੀਆਂ ਲੇਡੀਜ਼।
ਕੀ ਕੁਝ ਕੀਤਾ ਇੱਥੇ ਅੱਜ?
ਇੱਥੇ ਜੀ ਸਾਡੇ ਸਿੰਗਰ ਆਏ ਹੋਏ ਨੇ, ਜੋਤੀ ਗਿੱਲ ਜੀ ਨੇ, ਮੈਡਮ ਜੋਤੀ ਗਿੱਲ ਜੀ, ਜਿਨ੍ਹਾਂ ਦੇ ਕਿ ਨਵਾਂ ਇੱਕ ਰਿਲੀਜ਼ ਹੋਇਆ ਗਾਣਾ ਕਾਟੇ ਕੰਨਾਂ ਦੇ, ਤੇ ਇੱਕ ਸਾਡੇ ਨੇ ਇੱਧਰ ਜੈਸਮਿਨ ਚੋਟੀਆਂ ਜੀ, ਉਹ ਵੀ ਆ ਰਹੇ ਨੇ ਥੋੜੀ ਦੇਰ ਦੇ ਵਿੱਚ, ਤੇ ਇੱਕ ਸਪਨਾ ਬਰਾੜ ਜੀ ਨੇ, ਉਹ ਵੀ ਸਿੰਗਰ ਆ ਰਹੇ ਨੇ। ਤੇ ਬਾਕੀ ਇੱਥੇ ਬੱਚਿਆਂ ਵਾਸਤੇ ਬਹੁਤ ਕੁਝ ਉਹ ਗਿੱਧਾ ਪ੍ਰੈਜ਼ੈਂਟ ਕਰ ਰਹੀਆਂ ਨੇ ਸਾਡੀਆਂ ਬੱਚੀਆਂ, ਝੁੰਮਰ ਗੀਤ ਨੇ, ਬਹੁਤ ਕੁਝ ਕਰ ਰਹੀਆਂ ਨੇ।
ਸਾਲ ਸਾਲ ਇੱਥੇ ਇਸੇ ਤਰ੍ਹਾਂ ਕਰਾਉਂਗੇ ਅੱਗੇ ਵੀ?
ਜੀ ਹਾਂਜੀ, ਅਸੀਂ ਹਰ ਸਾਲ ਕਰਾਇਆ ਕਰਾਂਗੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਸਾਡਾ ਹਲਕਾ ਬਠਿੰਡਾ ਦਿਹਾਤੀ ਹੈ ਤੇ ਹਲਕੇ ਦੇ ਵਿੱਚ ਬਹੁਤ ਸਾਡੇ ਪੈਂਹਠ ਪਿੰਡ ਨੇ। ਪੈਂਹਠ ਪਿੰਡਾਂ ਦੇ ਵਿੱਚੋਂ ਅਸੀਂ ਹਰ ਸਾਲ ਦੇਖਿਆ ਕਰਾਂਗੇ, ਜਿਹੜਾ ਪਿੰਡ ਸਾਨੂੰ ਸਹੀ ਲੱਗਿਆ ਕਰੂਗਾ, ਵਧੀਆ ਸਾਡੇ ਨਾਲ ਚੱਲਣਗੇ, ਉਸ ਪਿੰਡ ਦੇ ਵਿੱਚ ਅਸੀਂ ਮੇਲਾ ਕਰਾਇਆ ਕਰਾਂਗੇ ਜੀ।
ਕਿਉਂ ਐਮ ਐਸ ਸਾਹਿਬ ਦੀ ਸਾਹਿਬ ਦੀ ਜਗ੍ਹਾ ਸੰਭਾਲ ਲਓ ਤੁਸੀਂ ਹੁਣ।
ਜੀ, ਐਮਐਲਏ ਸਾਹਿਬ ਦੀ ਜਗ੍ਹਾ ਉਹਨਾਂ ਦੇ ਕੇ ਗਏ, ਦੇਖੋ, ਕਿਉਂਕਿ ਉਹਨਾਂ ਨੇ ਇੰਨਾ ਕੰਮ ਕੀਤਾ ਹੈ ਇਸ ਹਲਕੇ ਦੇ ਵਿੱਚ, ਬਹੁਤ ਜ਼ਿਆਦਾ ਕੰਮ ਕੀਤਾ ਹੈ, ਤਾਂ ਕਿ ਇੱਕ ਵਾਰੀ ਐਮਐਲਏ ਰਹਿ ਪਏ ਨਾ ਕੋਈ ਬੰਦਾ, ਦੂਜੀ ਵਾਰੀ ਉਹਨਾਂ ਨੂੰ ਐਂ ਕਹਿ ਸਕਦੇ ਕਿ ਲੋਕ ਨਾਪਸੰਦ ਕਰ ਦਿੰਦੇ ਆ।
ਲੋਕ ਚਾਹੁੰਦੇ ਆ, ਲੋਕ ਚਾਹੁੰਦੇ
ਬਟ ਸਾਡੇ ਪਾਪਾ ਦੋ ਵਾਰੀ ਰਹੇ, ਦੋ ਵਾਰੀ ਉਹਨਾਂ ਨੇ ਇਸ ਹਲਕੇ ਦੀ ਸੇਵਾ ਕੀਤੀ, ਤੇ ਅੱਜ ਵੀ ਲੋਕ ਯਾਦ ਕਰਦੇ ਉਹਨਾਂ ਨੂੰ ਤੇ ਕਹਿੰਦੇ ਆ ਕਿ ਐਮਐਲਏ ਸਾਹਿਬ ਹੁੰਦੇ ਤਾਂ ਅੱਜ ਅਸੀਂ ਵਾਂਝੇ ਨਾ ਹੁੰਦੇ ਕਿਸੇ ਵੀ ਚੀਜ਼ ਤੋਂ। ਤੇ ਜੇ ਸੇਵਾ ਦਾ ਮੌਕਾ ਮਿਲਿਆ ਤਾਂ ਮੇਰੇ ਹਸਬੰਡ ਇੱਥੇ ਦੁਬਾਰੇ ਫੇਰ ਆਪਦੀ ਜ਼ਰੂਰ ਸੇਵਾ ਨਿਭਾਉਣਗੇ, ਸਵੇਰਾ ਸਿੰਘ ਜੀ।
ਲੋਕਾਂ ਦਾ ਇਕੱਠ ਦੇਖ ਕੇ ਲੱਗਦਾ ਵੀ ਲੋਕ ਚਾਹੁੰਦੇ ਆ ਵੀ ਉਹਨੇ ਪਰਿਵਾਰ 'ਚ ਹੀ ਆਵੇ ਕੋਈ।
ਜੀ ਹਾਂਜੀ, ਸਵੇਰਾ ਸਿੰਘ ਜੀ ਬਿਲਕੁਲ ਪਹਿਲਾਂ ਵੀ ਵੋਟਾਂ ਦੇ ਵਿੱਚ ਖੜੇ ਹੋਏ ਨੇ। ਮੈਂ ਤੁਹਾਨੂੰ ਦੱਸਿਆ ਕਿ ਸਟੇਟ ਦੇ ਚੇਅਰਮੈਨ ਰਹੇ ਨੇ, ਤੇ ਦੁਬਾਰਾ ਫੇਰ ਜੇ ਮੌਕਾ ਦਿੱਤਾ ਤਾਂ ਵਾਹਿਗੁਰੂ ਨੇ ਚਾਹਿਆ ਤਾਂ ਜ਼ਰੂਰ ਆਉਣਗੇ।
ਇਹ ਜੋ ਖੜ ਖੜ ਹੁੰਦੀ ਹੈ ਪੱਤਿਆਂ ਦੇ ਵਿੱਚ।